ਦੇ ਵੀ ਪੈਸੇ ਚੜ੍ਹ ਗਏ ਜੀ ਕੋਈ ਇੱਕ ਤੋਂ ਨਿਸ਼ਾਨ ਦੇ ਜੇ ਦੋ ਅਸੀਂ ਉਹਨਾਂ ਨੂੰ ਚੁਕਾ ਦੇਵਾਂ ਮੈਂ ਦੇ ਦੂੰ ਤੂੰ ਕੀ ਕਹੇ ਕਹਿੰਦਾ ਜੇ ਉਹਨਾਂ ਨੂੰ ਨਸ਼ਾ ਕਰਦਾ ਉਹਨਾਂ ਦੀ ਸ਼ਾਮ ਨਸ਼ਾ ਕਰਵਾਸੇ ਉਹ ਕੀ ਨੰਬਰ ਜੀ ਉਹ ਹੁਣ ਮੈਂ ਕਿੱਥੇ ਲੈ ਜਾਵਾਂ ਉਹ ਤੁਸੀਂ ਬਿਜਾਓ ਅੱਗੇ ਉਹ ਤਾਂ ਨਸ਼ਾ ਬੰਦ ਕਰਦੇ ਤੋ ਲੈ ਕੇ ਆਉਂਦੇ ਆਏ ਨੇ ਬਿਜੀ ਦੀ ਵਿਧੀ ਆਏ ਫਿਰ ਉਹ ਹੀ ਉਧਰ ਲੱਗ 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 ਜੀ ਜੀ ਤੀਨਾਂ ਨੇ ਜਿਹੜੀ ਗੱਲ ਤੁਹਾਨੂੰ ਸਰ ਜਿਹੜੀ ਗੱਲ ਤੁਹਾਨੂੰ ਅੱਖ ਨਹੀਂ ਮਾਰਦੀ ਦੱਸੋ ਦੱਸੋ ਰਾਤ ਦੀ ਗੱਲ ਆ ਧਾਰੂ ਨਾਲ ਡੱਕਦੇ ਸੁਦੇ ਟਰੈਕਟਰ ਸੁਦੇ ਟਰਾਲੀ ਤੇ ਉਹ ਚ ਡੱਕਦਾ ਸੁਦੇ ਜੀ ਅੱਜ ਮੇਰਾ ਪੁੱਤ ਮਰ ਜਾਵਾਂਗਾ ਕਿੱਥੋਂ ਲੈ ਕੇ ਆਉਂਦੇ ਬੇਬੇ ਸੰਭਾਲ ਕੇ ਤੁਸੀਂ ਦਾ ਕੰਮ ਦੇ ਲਾਓ 10 ਦਿਨ ਘਰੇ ਬਿਠਾਓ ਕੰਮ ਕੱਲਾ ਮੂੜਾ ਉਹ ਲੰਕਤੀ ਤੋਂ ਕਰਵਾਵਾਂਗਾ ਕੰਮ ਚੰਗਾ ਚੰਗਾ ਕਿ ਜਾਣ ਚੱਗੀ ਹੋਵੇ ਤੁਸੀਂ ਇਹ ਸੋਚ ਲਓ ਠੰਡ ਤੇ ਪੈਸੇ ਚੜ੍ਹਦੇ ਨਹੀਂ ਕੋਈ ਇੱਕ ਤੋਂ ਨਿਸ਼ਾਨ ਦੇ ਜੇਦੋਂ ਅਸੀਂ ਉਹਨਾਂ ਨੂੰ ਚੁਕਾ ਦੇਵਾਂ ਮੈਂ ਦੇ ਦੂੰ ਤੂੰ ਕੀ ਕਰੇ ਇਹ ਕਹਿੰਦੀ ਆ ਜੇ ਉਹਨਾਂ ਨੂੰ ਨਿਸ਼ਾਨ ਪਤਾ ਉਹਨਾਂ ਦੇ ਹਿਸਾਬ ਨਾਲ ਨਸ਼ਾ ਕਰਵਾਸੇ ਉਹ ਕਿੰਨੇ ਨੇ ਜੀ ਬੁੱਕ ਕਰਾਉਂਦੇ ਉਹ ਗੋਣ ਮੈਚ ਚੁਲਿਆ ਦੇ ਉਹ ਤੁਸੀਂ ਬਜਾਓ ਅਕੇ ਉਹ ਤਾਂ ਨਸ਼ਾ ਬੰਦ ਕਰਦੇ ਤੂੰ ਲੈ ਕੇ ਸਾਡੇ ਖੇਤਾਂ ਚ ਜਾ ਫੇਰ ਉਹ ਛੱਡੂ ਆ ਐ ਨਹੀਂ ਬਿਜੀ ਦੀ ਵਿਧੀ ਹੈ ਫਿਰ ਉਹ ਹੀ ਉਧਰ ਲੱਗ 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 ਜੀ ਖੀਤ ਥੀਨਾ ਨੇ ਮੈਡੀਕਲ ਸਟਾਫ ਜੀ ਮੈਡੀਕਲ ਸਟਾਫ ਅੱਖ ਨਹੀਂ ਮਾਰਦੀ ਗੱਲ ਕਰਨ ਲੈਂਦਾ ਦੱਸੋ ਦੱਸੋ ਰਾਤ ਦੀ ਗੱਲ ਆ ਧਾਰੂ ਨਾਲ ਡੱਕਦੇ ਕਿ ਉਹਦੇ ਟਰੈਕਟਰ ਸੀ ਉਹਦੇ ਟਰਾਲੀ ਦਿਓ ਚ ਡਿੱਗ ਪਿਆ ਸੂਰਜ ਅੱਜ ਮੇਰਾ ਪੁੱਤ ਮਾਰੇ ਚਾਹੁੰਦਾ ਕਿੱਥੋਂ ਲੈ ਕੇ ਆਉਂਦੇ ਬੇਬੇ ਸੰਭਾਲ ਕੇ ਤੁਸੀਂ ਦਾ ਕੰਮ ਦੇ ਲਾਓ 10 ਦਿਨ ਘਰੇ ਬਿਠਾਓ ਕੰਮ ਕੱਲਾ ਮੁੰਡਾ ਉਹ ਰੰਗਤੀ ਤੋਂ ਕਰਵਾਉਣਾ ਕੰਮ ਚੱਕਾ ਕਿ ਜਾਣ ਤੱਕ ਤੁਸੀਂ ਇਹ ਕਰਦੇ ਹੋ પૈਸੇ ਚੱਲਦੇ ਨੇ ਕੋਈ ਇੱਕ ਦੋ ਨਿਸ਼ਾਨ ਦੇ ਜੇ ਦੋ ਅਸੀਂ ਉਹਨਾਂ ਨੂੰ ਚੁਕਾ ਦੇਵਾਂ ਮੈਂ ਦੇ ਦੂੰਗੀ ਦੇ ਦਿਓ ਦੂਜੀ ਗੱਲ ਇਹ ਕਹਿੰਦੇ ਆ ਜੇ ਉਹਨਾਂ ਕੋਲ ਨਸ਼ਾ ਹੋਵੇ ਉਹਨਾਂ ਦੀ ਚਾਹਤ ਨਸ਼ਾ ਕਰਵਾਸ ਤੇ ਉਹ ਕੀ ਨੰਬਰ ਜੀ ਕਿਹੜਾ ਉਹ ਹੁਣ ਮੈਂ ਕਿੱਥੇ ਲੈ ਜਾਵਾਂ ਉਹ ਤੁਸੀਂ ਬਜਾਓ ਅੱਗੇ ਉਹ ਤਾਂ ਨਸ਼ਾ ਬੰਦ ਕਰਦੇ ਤੋ ਲੈ ਕੇ ਆਉਂਦੇ ਆਏ ਨੇ ਬਿਜੀ ਦੀ ਵਿਧੀ ਆਏ ਫਿਰ ਉਹ ਹੀ ਉਧਰ ਲੱਗ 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 ਜੀ ਜੀ ਤੀਨਾਂ ਨੇ ਜਿਹੜੀ ਗੱਲ ਤੁਹਾਨੂੰ ਸਰ ਜਿਹੜੀ ਗੱਲ ਤੁਹਾਨੂੰ ਅੱਖ ਨਹੀਂ ਮਾਰਦੀ ਦੱਸੋ ਦੱਸੋ ਰਾਤ ਦੀ ਗੱਲ ਆ ਧਾਰੂ ਨਾਲ ਡੱਕਦੇ ਸੁਦੇ ਟਰੈਕਟਰ ਸੁਦੇ ਟਰਾਲੀ ਤੇ ਉਹ ਚ ਡੱਕਦਾ ਸੁਦੇ ਜੀ ਅੱਜ ਮੇਰਾ ਪੁੱਤ ਮਰ ਜਾਵਾਂਗਾ ਕਿੱਥੋਂ ਲੈ ਕੇ ਆਉਂਦੇ ਬੇਬੇ ਸੰਭਾਲ ਕੇ ਤੁਸੀਂ ਦਾ ਕੰਮ ਦੇ ਲਾਓ 10 ਦਿਨ ਘਰੇ ਬਿਠਾਓ ਕੰਮ ਕੱਲਾ ਮੂੜਾ ਉਹ ਲੰਕਤੀ ਤੋਂ ਕਰਵਾਵਾਂਗਾ ਕੰਮ ਚੰਗਾ ਚੰਗਾ ਕਿ ਜਾਣ ਚੱਗੀ ਹੋਵੇ ਤੁਸੀਂ ਇਹ ਸੋਚ ਲਓ ਠੰਡ ਤੇ ਪੈਸੇ ਚੜ੍ਹਦੇ ਨਹੀਂ ਕੋਈ ਇੱਕ ਤੋਂ ਨਿਸ਼ਾਨ ਦੇ ਜੇਦੋਂ ਅਸੀਂ ਉਹਨਾਂ ਨੂੰ ਚੁਕਾ ਦੇਵਾਂ ਮੈਂ ਦੇ ਦੂੰ ਤੂੰ ਕੀ ਕਰੇ ਇਹ ਕਹਿੰਦੀ ਆ ਜੇ ਉਹਨਾਂ ਨੂੰ ਨਿਸ਼ਾਨ ਪਤਾ ਉਹਨਾਂ ਦੇ ਹਿਸਾਬ ਨਾਲ ਸਾਤ ਕਰਵਾਸੇ ਉਹ ਟੀਮ ਨੇ ਜੀ ਕਿਹਾ ਉਹ ਹੁਣ ਨਾ ਕਿਥੇ ਲੈ ਜਾਂਦੇ ਉਹ ਤੁਸੀਂ ਬਜਾਓ ਅੱਗੇ ਉਹ ਤਾਂ ਨਸ਼ਾ ਬੰਦ ਕਰਦੇ ਤੂੰ ਲੈ ਕੇ ਆ ਸਾਡੇ ਕਿੰਨੇ ਬਜਾਓ ਇਹੋ ਛੱਡੂ ਆ ਐ ਨਹੀਂ ਬਿਜਲੀ ਦੀ ਬਿੱਲ ਹੈ ਫਿਰ ਉਹ ਹੀ ਉਧਰ ਲੱਗ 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 ਜੀ ਜੀ ਤੀ ਤੀਨਾਂ ਨੇ ਜਿਹੜੀ ਗੱਲ ਸਾਨੂੰ ਸਰ ਜਿਹੜੀ ਗੱਲ ਸਾਨੂੰ ਅੱਖ ਨਹੀਂ ਮਾਰਦੀ ਗੱਲ ਸੌਣ ਲੈਂਦਾ ਦੱਸੋ ਦੱਸੋ ਰਾਤ ਦੀ ਗੱਲ ਆ दारू ਨਾਲ ਡੱਕਦੇ ਸੁਦੇ ਟਰੈਕਟਰ ਸੁਦੇ ਟਰਾਲੀ ਤੇ ਉਹ ਚ ਡੱਕਦਾ ਸੂਰੇਜ ਆ ਅੱਜ ਮੇਰਾ ਪੁੱਤ ਮਰ ਜਾਵਾਂਗਾ ਕਿੱਥੋਂ ਲੈ ਕੇ ਆ ਬੇਬੇ ਸੰਭਾਲ ਕੇ ਤੁਸੀਂ ਦਾ ਕੰਮ ਦੇ ਲਾਓ 10 ਦਿਨ ਘਰੇ ਬਿਠਾਓ ਕੰਮ ਕੱਲਾ ਮੁੰਡਾ ਉਹ ਰੰਗਤੀ ਤੋਂ ਕਰਵਾਉਣਾ ਕੰਮ ਚੱਕਾ ਕਿ ਜਾਣ ਤੱਕ ਤੁਸੀਂ ਇਹ ਸੋਚਦੇ ਹੋ